ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆਉਣਗੇ ਤੇ ਰੈਲੀ ਨੂੰ ਸੰਬੋਧਨ ਕਰਨਗੇ।
ਅੱਜ ਪਹਿਲਾ ਰੈਲੀ ਉਹਨਾਂ ਨੇ ਹਰਿਆਣੇ ਦੇ ਵਿੱਚ ਕੀਤੀ ਹੈ, ਕਿਉਂਕਿ ਹਰਿਆਣੇ ਦੇ ਵਿੱਚ ਅੱਜ ਚੋਣ ਪ੍ਰਚਾਰ ਹੋਰ ਅੱਧੇ ਘੰਟੇ ਤੱਕ ਬੰਦ ਹੋ ਜਾਣਾ ਹੈ। ਪ੍ਰਧਾਨ ਮੰਤਰੀ ਦੀ ਰੈਲੀ ਇੱਥੇ ਪੋਲੋ ਮੈਦਾਨ ਵਿੱਚ ਰੱਖੀ ਹੋਈ ਹੈ, ਇਹ ਰੈਲੀ ਹੋ ਰਹੀ ਹੈ।
ਪਟਿਆਲਾ ਦੇ ਵਿੱਚ ਕਿਸਾਨਾਂ ਵੱਲੋਂ ਵੀ ਰੁਖ ਕਰ ਲਿਆ ਗਿਆ ਜੀ ਪੋਲੋ ਗਰਾਊਂਡ ਵੱਲ ਦਾ। ਉਹਨਾਂ ਵੱਲੋਂ ਮੋਦੀ ਸਰਕਾਰ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਕਿਉਂ ਨਹੀਂ ਪੂਰੇ ਕੀਤੇ। ਦੂਜੇ ਪਾਸੇ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਵੀ ਮੁੱਦਾ ਚੱਕਿਆ ਜਾਵੇਗਾ ਜੀ।
ਜੋਗਿੰਦਰ ਸਿੰਘ ਉਗਰਾਹਾਂ ਇਹ ਮਿੰਨੀ ਸੈਕਟਰੀਏਟ ਦੇ ਨਾਲ ਬੈਠੇ ਹੋਏ ਸਨ। ਉਹਨਾਂ ਦਾ ਕੁਝ ਆਇਆ, ਦੂਜੀਆਂ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਸੀ ਕਿ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ।
ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੇ ਉੱਤੇ ਮੋਦੀ ਸਾਹਿਬ ਨੂੰ ਵਿਸ਼ਵਾਸ ਨਹੀਂ ਹੈ ਜੀ।
ਤੇ ਹਰਿਆਣਾ, ਰਾਜਸਥਾਨ ਤੇ ਗੁਜਰਾਤ ਦੀ ਪੁਲਿਸ ਆਈ ਹੋਵੇ, ਆਮ ਤੌਰ ਤੇ ਸੁਰੱਖਿਆ ਦਾ ਕੰਮ ਕਰਨਾ ਰਾਜਾਂ ਦਾ ਵਿਸ਼ਾ ਹੈ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਇਹਨਾਂ ਤੇ ਭਰੋਸਾ ਨਹੀਂ।
ਤੇ ਜਲੰਧਰ ਦੇ ਵਿੱਚ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਣਗੇ ਤੇ ਉੱਥੇ ਵੀ ਨੌਂ ਘੰਟੇ ਵਾਸਤੇ ਫਲਾਈ ਜ਼ੋਨ ਕਰ ਦਿੱਤਾ ਗਿਆ ਤੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਜੀ।
ਏਡੀਸੀ ਨੇ ਜਲੰਧਰ ਦੇ ਅਮਿਤ ਮਹਾਜਨ, ਉਹ ਕਹਿੰਦੇ ਪੂਰੇ ਜ਼ਿਲ੍ਹੇ ਵਿੱਚ ਦਫਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ ਤੇ civil remote pilot, aircraft system, drone, helicopter, ਪ੍ਰਧਾਨ ਮੰਤਰੀ ਸਾਹਿਬ ਵਾਲੇ ਨੂੰ ਛੱਡ ਕੇ ਵੀਆਈਪੀ ਹੈਲੀਕਾਪਟਰ ਆਦਿ ਵਗੈਰਾ, ਇਹਨਾਂ ਸਾਰਿਆਂ ਤੇ ਦੁਪਹਿਰ ਇੱਕ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਪਾਬੰਦੀ ਹੈ।
ਚੋਣ ਕਮਿਸ਼ਨ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਸ਼ੰਭੂ ਬਾਰਡਰ ਤੋਂ ਕਿਸਾਨ ਪਰਤ ਰਹੇ ਸੀ ਤੇ ਇੱਕ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ ਢਿੱਲੋਂ ਸਾਹਿਬ।
ਸੁਖਵਿੰਦਰ ਸਿੰਘ ਸਭਰਾ ਤੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਹੋਰਾਂ ਨੇ ਦਿੱਤੀ ਹੈ। ਕਹਿੰਦੇ ਨੌਂ ਕਿਸਾਨ ਮਜ਼ਦੂਰ ਜ਼ਖਮੀ ਹੋ ਗਏ ਗੰਭੀਰ ਰੂਪ ਦੇ ਵਿੱਚ ਤੇ ਬੱਤੀ ਕੁੱਲ ਜ਼ਖਮੀ ਨੇ, ਉਹਨਾਂ ਚੋਂ ਨੌਂ ਜ਼ਿਆਦਾ ਜ਼ਖਮੀ ਨੇ, ਗੰਭੀਰਤਾ ਦੇ ਨਾਲ ਨੇ।
ਲੁਧਿਆਣਾ ਦੇ ਵਿੱਚ ਜਿੱਥੇ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਨੇ ਪੂਰੇ ਪੰਜਾਬ ਦੇ ਵਿੱਚ, ਉੱਥੇ ਲੁਧਿਆਣਾ ਦੇ ਇੱਕ ਪ੍ਰਾਈਵੇਟ ਸਕੂਲ ਖੁੱਲ੍ਹੇ ਸੀ ਤੇ ਡੀਸੀ ਕੋਲ ਮਾਪਿਆਂ ਨੇ ਸ਼ਿਕਾਇਤ ਕੀਤੀ ਹੈ ਤੇ ਡੀਸੀ ਵੱਲੋਂ ਨੋਟਿਸ ਲਿਆ ਗਿਆ ਜੀ।
ਲੁਧਿਆਣੇ ਦੇ ਵਿੱਚ ਕੁਝ ਪ੍ਰਾਈਵੇਟ ਸਕੂਲ ਕਹਿੰਦੇ ਕੌਣ ਪੁੱਛਦਾ, ਉਹਨਾਂ ਨੂੰ ਕੋਈ ਬੱਚਿਆਂ ਨਾਲ ਮੋਹ ਥੋੜੀ ਹੈ, ਉਹਨਾਂ ਨੂੰ ਆਪਣੇ ਪੈਸਿਆਂ ਨਾਲ ਵਾਹ ਵਾਸਤਾ ਹੈ।
ਲੁਧਿਆਣੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਉਹਨਾਂ ਨੂੰ ਸ਼ਾਮਲ ਰਵਨੀਤ ਬਿੱਟੂ ਵੱਲੋਂ ਕਰਾਇਆ ਗਿਆ ਜੀ। ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨੇ ਰਣਿੰਦਰ ਸਿੰਘ ਟਿੱਕੂ ਵੱਲੋਂ ਕਿਹਾ ਗਿਆ ਕਿ ਵਿਰੋਧ ਨਾਲ ਕੋਈ ਫਰਕ ਨਹੀਂ ਪੈਂਦਾ, ਪਟਿਆਲੇ ਦੇ ਲੋਕਾਂ ਨਾਲ ਸਾਡੀ ਸਹਿਮਤੀ ਹੈ, ਸਾਡਾ ਇਹਨਾਂ ਨਾਲ ਸਾਂਝ ਹੈ ਜੀ ਪੁਰਾਣੀ।
ਚਲੋ ਰਣਿੰਦਰ ਸਿੰਘ ਟਿੱਕੂ ਨੇ ਜੇ ਕਿਹਾ ਕਿ ਵਿਰੋਧ ਨਾਲ ਫਰਕ ਨਹੀਂ ਪੈਣਾ, ਇਹ ਤਾਂ ਦੱਸੂਗੀ ਚਾਰ ਤਰੀਕ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਹੈ ਔਰ ਉਹ ਕਿਸਾਨੀ ਮੰਗਾਂ ਦੇ ਉੱਤੇ ਅੜਦੇ ਵੀ ਰਹੇ ਹੈ।
ਮਾਲੀਵਾਲ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਮੇਰਾ ਅਕਸ ਖਰਾਬ ਕਰਨ ਤੇ ਲੱਗੀ ਹੋਈ ਹੈ ਜੀ।
ਵਿਰੋਧੀ ਧਿਰ ਸਵਾਲ ਇਹ ਚੁੱਕਦੇ ਨੇ ਕਿ ਕੇਜਰੀਵਾਲ ਸਾਹਿਬ, ਤੁਹਾਡੇ ਘਰ ਦੀ ਫੁਟੇਜ ਕਿਵੇਂ ਗਾਇਬ ਹੋ ਗਈ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਤੁਹਾਡੀ ਫੁਟੇਜ ਹੁਣ ਕਿੱਧਰ ਗਈ, ਕੈਮਰੇ ਕਿੱਧਰ ਗਏ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਜਿੱਥੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆਉਣਗੇ ਤੇ ਰੈਲੀ ਨੂੰ ਸੰਬੋਧਨ ਕਰਨਗੇ ਜੀ।
ਦੇਖੋ, ਪ੍ਰਧਾਨ ਮੰਤਰੀ ਲਗਾਤਾਰ ਦੇਸ਼ ਅੰਦਰ ਆਪਣੀ ਪਾਰਟੀ ਦੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਵਿੱਚ ਜੁਟੇ ਹੋਏ ਨੇ। ਅੱਜ ਪਹਿਲਾ ਰੈਲੀ ਉਹਨਾਂ ਨੇ ਹਰਿਆਣੇ ਦੇ ਵਿੱਚ ਕੀਤੀ ਹੈ, ਕਿਉਂਕਿ ਹਰਿਆਣੇ ਦੇ ਵਿੱਚ ਅੱਜ ਚੋਣ ਪ੍ਰਚਾਰ ਹੋਰ ਅੱਧੇ ਘੰਟੇ ਤੱਕ ਬੰਦ ਹੋ ਜਾਣਾ ਹੈ। ਪ੍ਰਧਾਨ ਮੰਤਰੀ ਦੀ ਰੈਲੀ ਇੱਥੇ ਪੋਲੋ ਮੈਦਾਨ ਵਿੱਚ ਰੱਖੀ ਹੋਈ ਹੈ। ਇਹ ਰੈਲੀ ਹੋ ਰਹੀ ਹੈ ਜਿਹਦੇ ਵਿੱਚ ਚਾਰ ਲੋਕ ਸਭਾ ਹਲਕਿਆਂ ਦੇ ਜਿਹੜੇ ਇਹਨਾਂ ਦੇ ਵਰਕਰ ਨੇ, ਕਾਰਕੁਨ ਨੇ, ਉਹ ਮੌਜੂਦ ਨੇ। ਪਟਿਆਲਾ ਦੇ ਨਾਲ ਨਾਲ ਲੋਕ ਸਭਾ ਹਲਕਾ ਸੰਗਰੂਰ, ਲੋਕ ਸਭਾ ਹਲਕਾ ਬਠਿੰਡਾ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ। ਦੋ ਰੈਲੀਆਂ ਪ੍ਰਧਾਨ ਮੰਤਰੀ ਸਾਹਿਬ ਦੀਆਂ ਕੱਲ੍ਹ ਨੇ, ਪਹਿਲੀ ਜਲੰਧਰ 'ਚ ਹੈ, ਦੂਜੀ ਪਠਾਨ ਹੈ ਗੁਰਦਾਸਪੁਰ ਹੈ।
ਕਿਉਂਕਿ ਤੇਰਾਂ ਲੋਕ ਸਭਾ ਹਲਕੇ ਨੇ ਪੰਜਾਬ ਦੇ, ਇਹਨਾਂ ਤਿੰਨ ਰੈਲੀਆਂ ਦੇ ਵਿੱਚ ਉਹਨਾਂ ਨੂੰ ਵੰਡ ਦਿੱਤਾ ਗਿਆ ਹੈ। ਪ੍ਰਧਾਨ ਮੰਤਰੀ ਸਾਹਿਬ ਸਾਰੇ ਪਾਸੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕਰ ਰਹੇ ਨੇ। ਉਹ ਆਪਣੇ ਪ੍ਰਚਾਰ ਦੇ ਵਿੱਚ ਇਹੋ ਗੱਲ ਨੂੰ ਕਹਿ ਰਹੇ ਨੇ ਕਿ ਤੀਜੀ ਵਾਰ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ, ਚਾਰ ਜੂਨ ਨੂੰ ਨਤੀਜਾ ਆ ਜਾਣਾ ਤੇ ਇੱਕ ਵਾਰ ਫੇਰ ਭਾਰਤ ਦੇ ਵਿੱਚ ਮੋਦੀ ਸਰਕਾਰ ਚਾਰ ਸੌ ਤੋਂ ਪਾਰ। ਵਿਰੋਧੀ ਆਪਣੀ ਗੱਲ ਕਰ ਰਹੇ ਨੇ। ਪਟਿਆਲੇ ਦੇ ਉਮੀਦਵਾਰ ਨੇ ਬੀਬੀ ਪ੍ਰਨੀਤ ਕੌਰ, ਸੰਗਰੂਰ ਤੋਂ ਅਰਵਿੰਦ ਖੰਨਾ, ਬਠਿੰਡੇ ਤੋਂ ਬੀਬੀ ਪਰਮਪਾਲ ਕੌਰ ਸਿੱਧੂ ਤੇ ਫਤਿਹਗੜ੍ਹ ਸਾਹਿਬ ਤੋਂ ਗੇਜਾ ਰਾਮ। ਸੋ ਪ੍ਰਧਾਨ ਮੰਤਰੀ ਜਦੋਂ ਵੀ ਜਿੱਥੇ ਆਉਂਦੇ ਆ ਉੱਥੇ ਸਾਨੂੰ ਸਾਰਿਆਂ ਨੂੰ ਪਤਾ ਹੈ ਉਹਨਾਂ ਦਾ ਸੁਰੱਖਿਆ ਬੰਦੋਬਸਤ ਬਹੁਤ ਵੱਡਾ ਹੁੰਦਾ ਹੈ। ਪਟਿਆਲੇ ਦੇ ਵਿੱਚ ਵੀ ਜਿਹੜੀ ਤਾਇਨਾਤੀ ਹੈ ਉਹ ਪੰਜਾਬ ਪੁਲਿਸ ਦੀ ਤਾਂ ਹੈ, I R B ਹੈ, ਸੀ ਆਰ ਪੀ ਐਫ ਵੀ ਹੈ। ਇਸ ਤੋਂ ਇਲਾਵਾ ਦੋ ਸੌ ਪੰਜਾਹ ਕੰਪਨੀਆਂ ਪੰਜਾਬ 'ਚ ਪੈਰਾਮਿਲਟਰੀ ਪੁਲਿਸ ਦੀਆਂ ਲੱਗੀਆਂ ਹੋਈਆਂ ਨੇ ਤੇ ਕਈ ਥਾਵਾਂ ਦੇ ਉੱਤੇ ਰਾਜਸਥਾਨ, ਹਰਿਆਣਾ ਤੇ ਗੁਜਰਾਤ ਪੁਲਿਸ ਵੀ ਦੇਖੀ ਜਾ ਰਹੀ ਹੈ, ਉਹ ਵੀ ਵੱਖ-ਵੱਖ ਚੌਕਾਂ ਦੇ ਵਿੱਚ ਸੁਰੱਖਿਆ ਵਾਸਤੇ ਤਾਇਨਾਤ ਕੀਤੇ ਹੋਏ ਨੇ।
ਜੀ। ਸੋ ਦੂਜੇ ਪਾਸੇ ਪਟਿਆਲਾ ਦੇ ਵਿੱਚ ਕਿਸਾਨਾਂ ਵੱਲੋਂ ਵੀ ਰੁਖ ਕਰ ਲਿਆ ਗਿਆ ਜੀ ਪੋਲੋ ਗਰਾਊਂਡ ਵੱਲ ਦਾ। ਉਹਨਾਂ ਵੱਲੋਂ ਮੋਦੀ ਸਰਕਾਰ ਨੂੰ ਮੰਗ ਪੱਤਰ ਦਿੱਤਾ ਜਾਵੇਗਾ ਵੀ ਜਿਹੜੇ ਵਾਅਦੇ ਕੀਤੇ ਸੀ ਉਹ ਕਿਉਂ ਨਹੀਂ ਪੂਰੇ ਕੀਤੇ। ਦੂਜੇ ਪਾਸੇ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਵੀ ਮੁੱਦਾ ਚੱਕਿਆ ਜਾਵੇਗਾ ਜੀ।
ਦੇਖੋ, ਕਿਸਾਨ ਖਾਸ ਕਰ ਜੋਗਿੰਦਰ ਸਿੰਘ ਉਗਰਾਹਾਂ ਇਹ ਮਿੰਨੀ ਸੈਕਟਰੀਏਟ ਦੇ ਨਾਲ ਬੈਠੇ ਹੋਏ ਸਨ। ਉਹਨਾਂ ਦਾ ਕੁਝ ਆਇਆ, ਦੂਜੀਆਂ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਸੀ ਕਿ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ, ਉਹ ਮੰਗ ਪੱਤਰ ਉਹਨਾਂ ਨੂੰ ਸੌਂਪਿਆ ਜਾਣਾ। ਦਿੰਦੇ ਆ ਨਹੀਂ ਦਿੰਦੇ ਮੈਨੂੰ ਨਹੀਂ ਪਤਾ, ਪਰ ਕਿਸਾਨ ਜਥੇਬੰਦੀਆਂ ਆਈਆਂ ਨੇ। ਬਾਹਰਲੇ ਪਾਸੇ ਜਿੱਥੇ ਜਿੱਥੇ ਜਿਨ੍ਹਾਂ ਰਸਤਿਆਂ ਤੋਂ ਪਟਿਆਲੇ ਨਾਲ ਜੁੜਦੇ ਰਸਤੇ ਨੇ ਉਹਨਾਂ ਦੇ ਵਿੱਚ ਟਿੱਪਰ ਮਿੱਟੀ ਭਰ ਭਰ ਕੇ ਵੀ ਖੜਾਏ ਹੋਏ ਆ, ਭਾਵ ਸੁਰੱਖਿਆ ਦੇ ਬੰਦੋਬਸਤ ਪੂਰੇ ਕੀਤੇ ਹੋਏ ਆ। ਉਹ ਇੱਥੇ ਆਉਂਦੇ ਆ ਨਹੀਂ ਆਉਂਦੇ ਪਤਾ ਨਹੀਂ, ਪਰ ਕਿਸਾਨ ਜਥੇਬੰਦੀਆਂ ਨੇ ਕਿਹਾ ਸੀ ਕਿ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਅਸੀਂ ਵਿਰੋਧ ਵੀ ਕਰਾਂਗੇ ਸ਼ਾਂਤਮਈ ਤਰੀਕੇ ਨਾਲ ਤੇ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ।
ਜੀ। ਸੋ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ ਤੇ ਹੁਣ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੇ ਉੱਤੇ ਮੋਦੀ ਸਾਹਿਬ ਨੂੰ ਵਿਸ਼ਵਾਸ ਨਹੀਂ ਹੈ ਜੀ।
ਬਿਲਕੁਲ, ਜਦੋਂ ਇੱਥੇ ਹਰਿਆਣਾ, ਰਾਜਸਥਾਨ ਤੇ ਗੁਜਰਾਤ ਦੀ ਪੁਲਿਸ ਆਈ ਹੋਵੇ ਆਮ ਤੌਰ ਤੇ ਸੁਰੱਖਿਆ ਦਾ ਕੰਮ ਕਰਨਾ ਰਾਜਾਂ ਦਾ ਵਿਸ਼ਾ ਹੈ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਇਹਨਾਂ ਤੇ ਭਰੋਸਾ ਨਹੀਂ। ਇਸੇ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਆ ਬਾਹਰੋਂ ਸੁਰੱਖਿਆ ਕਰਮੀ ਆ ਜਾਂਦੇ ਆ, ਮਾਨ ਸਾਹਿਬ ਦਾ ਵਿਰੋਧ ਤਾਂ ਕੱਲ ਮਾਨਸਾ ਬੌੜ ਮੰਡੀ ਦੇ ਵਿੱਚ ਵੀ ਹੋਇਆ। ਉਹਨਾਂ ਨੇ ਕੁਝ ਜ਼ਰੂਰੀ ਮੰਗਾਂ ਨੂੰ ਲੈ ਕੇ, ਨਿੱਤਾ ਪ੍ਰਤੀ ਦੀਆਂ ਮੰਗਾਂ, ਪਾਣੀ ਦੀ ਨਿਕਾਸੀ ਹੋਰ, ਉਹਦੇ ਉੱਤੇ ਗੱਲ ਕੀਤੀ ਹੈ। ਇੱਥੇ ਬਦਕਿਸਮਤੀ ਇਹ ਹੈ ਕਿ ਸਿਆਸਤਦਾਨ ਕੁਰਸੀ ਪ੍ਰਾਪਤ ਕਰਨ ਵਾਸਤੇ ਮੁਫਤਖੋਰੀ ਦੀ ਸਿਆਸਤ ਲਈ ਜਾ ਰਹੀ ਹੈ, ਨੈਸ਼ਨਲ ਪੱਧਰ ਤੇ ਵੀ ਤੇ ਸੂਬਾ ਪੱਧਰ ਤੇ ਵੀ। ਇਹਦੀ ਥਾਂ ਤੇ ਜੇ ਲੋਕਾਂ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰੋ, ਬੁਨਿਆਦੀ ਗੱਲਾਂ ਵਾਲੇ ਪਾਸੇ ਜਾਓ। ਜੇ ਹੁਣ ਤੱਕ ਤੁਸੀਂ ਦੇਖ ਲਓ, ਗੈਰ ਯੋਜਨਾਬੱਧ ਤਰੀਕਿਆਂ ਦੇ ਉੱਤੇ ਅਰਬਾਂ ਖਰਬਾਂ ਰੁਪਈਆ ਦਿੱਤਾ ਗਿਆ, ਜਿਹੜਾ ਨਾ ਚੱਲਿਆ ਤੇ ਨਾ ਮਿੱਟੀ ਪੈਸਿਆਂ ਦੀ ਕਰ ਦਿੱਤੀ ਗਈ। ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਕੋਈ ਘੱਟ ਸਮੇਂ ਦੇ ਜਾਂ ਲੰਬੇ ਸਮੇਂ ਦੇ ਯੋਜਨਾਵਾਂ ਹੀ ਨਹੀਂ ਬਣਦੀਆਂ। ਇੱਕ ਸਰਕਾਰ ਇੱਕ ਬਣਾ ਦਿੰਦੀ ਹੈ, ਦੂਜੀ ਦੂਜੀ ਬਣਾ ਦਿੰਦੀ ਹੈ, ਤੀਜੀ ਤੀਜੀ ਬਣਾ ਦਿੰਦੀ ਹੈ ਤੇ ਸਾਰਾ ਕੁਝ ਜਿਉਂ ਦੀ ਤਿਉਂ ਰਹਿ ਜਾਂਦਾ ਜੀ।
ਜੀ। ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਣਗੇ ਤੇ ਉੱਥੇ ਵੀ ਨੌਂ ਘੰਟੇ ਵਾਸਤੇ ਫਲਾਈ ਜ਼ੋਨ ਕਰ ਦਿੱਤਾ ਗਿਆ ਤੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ
ਦੇਖੋ, ਪ੍ਰਧਾਨ ਮੰਤਰੀ ਸਾਹਿਬ ਜਿੱਥੇ ਵੀ ਜਾਂਦੇ ਨੇ, ਉਸ ਤੋਂ ਪਹਿਲਾਂ ਉੱਥੇ ਨੋ ਫਲਾਈ ਜ਼ੋਨ, ਕੋਈ ਡਰੋਨ, ਪਤੰਗ ਵਗੈਰਾ ਨੂੰ ਉਡਾਉਣ ਦੀ ਆਗਿਆ ਨਹੀਂ ਦਿੱਤੀ ਜਾਂਦੀ। ਏਡੀਸੀ ਨੇ ਜਲੰਧਰ ਦੇ ਅਮਿਤ ਮਹਾਜਨ, ਉਹ ਕਹਿੰਦੇ ਪੂਰੇ ਜ਼ਿਲ੍ਹੇ ਵਿੱਚ ਦਫਾ ਇੱਕ ਸੌ ਚੁਤਾਲੀ ਲਾ ਦਿੱਤੀ ਗਈ ਹੈ ਤੇ civil remote pilot aircraft system, drone, helicopter, ਪ੍ਰਧਾਨ ਮੰਤਰੀ ਸਾਹਿਬ ਵਾਲੇ ਨੂੰ ਛੱਡ ਕੇ ਵੀਆਈਪੀ ਹੈਲੀਕਾਪਟਰ ਆਦਿ ਵਗੈਰਾ, ਇਹਨਾਂ ਸਾਰਿਆਂ ਤੇ ਦੁਪਹਿਰ ਇੱਕ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਪਾਬੰਦੀ ਹੈ। ਸ਼ਾਇਦ ਪ੍ਰਧਾਨ ਮੰਤਰੀ ਉੱਥੇ ਆਦਮਪੁਰ ਹਵਾਈ ਅੱਡੇ ਤੋਂ ਹੈਲੀਕਾਪਟਰ ਰਾਹੀਂ ਕੱਲ ਜਲੰਧਰ ਦੀ ਰੈਲੀ, ਬਾਅਦ ਦੇ ਵਿੱਚ ਗੁਰਦਾਸਪੁਰ ਅਪੜਨਗੇ। ਸੋ ਇਹ ਜਲੰਧਰ ਦੇ ਵਿੱਚ ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ
ਜੀ। ਸੋ ਦੂਜੇ ਪਾਸੇ ਚੋਣ ਕਮਿਸ਼ਨ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਜੀ।
ਦੇਖੋ, ਇੱਕ ਨੋਟਿਸ ਚਰਨਜੀਤ ਸਿੰਘ ਚੰਨੀ ਨੂੰ ਹੋਇਆ ਸੀ ਉਹਨਾਂ ਨੇ ਚਾਰ ਮਈ ਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਕਥਿਤ ਦਹਿਸ਼ਤਗਰਦੀ ਹਮਲਾ ਹੋਇਆ ਸੀ, ਇਹਨਾਂ ਨੇ ਕਹਿਤਾ ਸੀ ਕਿ ਇਹ ਤਾਂ ਚੋਣ ਸਟੰਟ ਹੈ। ਇਹਦਾ ਨੋਟਿਸ ਚੋਣ ਕਮਿਸ਼ਨ ਨੇ ਕੀਤਾ, ਸ਼ਾਇਦ ਇਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਉਹਦਾ ਜਵਾਬ ਚੋਣ ਕਮਿਸ਼ਨ ਨੇ ਮੰਗਿਆ। ਇਸ ਕਰਕੇ ਕਿ ਤੁਸੀਂ ਜਵਾਬ ਦਿਓ ਕਿਉਂ ਕਿਹਾ ਸੀ। ਆ ਰਹਿ ਗਏ ਦਿਨ ਨੌ, ਉਦੋਂ ਬਾਅਦ ਕਿਹਨੇ ਦੇਖਣਾ, ਕਿਹਨੇ ਕਰਨਾ ਹੈ? ਤੇ ਜਿਹੜੇ ਹਾਕਮ ਧਿਰ ਹੈ ਉਹਨਾਂ ਦੇ ਨੋਟਿਸਾਂ ਤੇ ਨਾਲ ਦੀ ਨਾਲ ਕਾਰਵਾਈ ਹੁੰਦੀ ਹੈ। ਵਿਰੋਧੀ ਧਿਰ ਕਹਿੰਦੀ ਹੈ ਕਿ ਸਾਡੇ ਨੋਟਿਸਾਂ ਦੀ ਪਰਵਾਹ ਨਹੀਂ ਕੀਤੀ ਜਾਂਦੀ। ਸੋ ਇਹ ਆਪਣੇ ਆਪ ਦੇ ਵਿੱਚ ਅਹਿਮ ਗੱਲਾਂ ਬਾਤਾਂ ਨੇ। ਸੋ ਚੁੰਨੀ ਹੋਰਾਂ ਨੇ ਨੋਟਿਸ ਦਾ ਜਵਾਬ ਕਦੋਂ ਦੇਣਾ ਉਹਨਾਂ ਨੂੰ ਪਤਾ ਹੈ। ਅੱਗੇ ਫਿਰ ਚੋਣ ਕਮਿਸ਼ਨ ਇਹਦੇ ਤੇ ਕੀ ਸਟੈਂਡ ਲੈਂਦਾ, ਕਿਹੜਾ ਐਕਸ਼ਨ ਲੈਂਦਾ, ਇਹ ਵੀ ਸਮਾਂ ਹੀ ਦੱਸੇਗਾ।
ਜੀ। ਸੋ ਸ਼ੰਭੂ ਬਾਰਡਰ ਤੋਂ ਕਿਸਾਨ ਪਰਤ ਰਹੇ ਸੀ ਤੇ ਇੱਕ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ ਢਿੱਲੋਂ ਸਾਹਿਬ।
ਬਿਲਕੁਲ, ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ, ਖਾਸ ਕਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹਨਾਂ ਦੇ ਕਾਰਕੁਨ ਉੱਥੇ ਬੈਠੇ ਹੋਏ ਸਨ। ਉਹਨਾਂ ਨੇ ਇੱਕ ਕਿਸਮ ਦੇ ਨਾਲ ਇੱਕ ਹਾਦਸਾ ਵਾਪਰਿਆ। ਇਹਦੀ ਜਾਣਕਾਰੀ ਸੁਖਵਿੰਦਰ ਸਿੰਘ ਸਭਰਾ ਤੇ ਸੂਬਾ ਜਨਰਲ ਸਕੱਤਰ ਰਾਣਾ ਰਣਵੀਰ ਸਿੰਘ ਹੋਰਾਂ ਨੇ ਦਿੱਤੀ ਹੈ। ਕਹਿੰਦੇ ਨੌ ਕਿਸਾਨ ਮਜ਼ਦੂਰ ਜ਼ਖਮੀ ਹੋ ਗਏ ਗੰਭੀਰ ਰੂਪ ਦੇ ਵਿੱਚ ਤੇ ਬੱਤੀ ਕੁੱਲ ਜ਼ਖਮੀ ਨੇ, ਉਹਨਾਂ ਚੋਂ ਨੌ ਜ਼ਿਆਦਾ ਜ਼ਖਮੀ ਨੇ, ਗੰਭੀਰਤਾ ਦੇ ਨਾਲ ਨੇ। ਤਲਵੰਡੀ ਦਸੌਂਧਾ ਸਿੰਘ ਤੋਂ ਇਹਦੇ ਵਿੱਚ ਦੱਸਿਆ ਜਾਂਦਾ ਬਲਵਿੰਦਰ ਸਿੰਘ ਪੁੱਤਰ ਸੁਬੇਗ ਸਿੰਘ, ਰਣਜੋਤ ਸਿੰਘ, ਹਰਭਜਨ ਸਿੰਘ, ਤਰਸੇਮ ਸਿੰਘ, ਨਿਰਵੈਰ ਸਿੰਘ, ਗੁਰਮੁਖ ਸਿੰਘ, ਤਰਲੋਚਨ ਸਿੰਘ, ਸਮੇਰ ਸਿੰਘ, ਗੁਰਵਿੰਦਰ ਸਿੰਘ, ਇਹਨਾਂ ਨੂੰ ਕਹਿੰਦੇ ਤੁਰੰਤ ਇਲਾਜ ਲਈ ਪਹੁੰਚਾਇਆ ਹੈ ਤੇ ਪੰਜਾਬ ਤੇ ਭਾਰਤ ਸਰਕਾਰ ਕਹਿੰਦੇ ਇਹਨਾਂ ਦਾ ਖਰਚਾ ਚੱਕੇ, ਆਮ ਜ਼ਖਮੀਆਂ ਨੂੰ ਸਰਕਾਰ ਇੱਕ ਇੱਕ ਲੱਖ ਦੀ ਮਦਦ ਕਰੇ ਤੇ ਗੰਭੀਰ ਨੂੰ ਤਿੰਨ ਤਿੰਨ ਲੱਖ ਦੀ ਮਦਦ ਕੀਤੀ ਜਾਵੇ। ਇਹ ਸਰਵਣ ਸਿੰਘ ਪੰਧੇਰ ਹੋਰਾਂ ਨੇ ਆਪਣੇ ਬਿਆਨ ਦੇ ਵਿੱਚ ਗੱਲ ਕਹੀ ਹੈ, ਸਰਕਾਰ ਤੋਂ ਮੰਗ ਕੀਤੀ ਹੈ। ਜੀ।
ਸੋ ਦੂਜੇ ਪਾਸੇ ਸੰਗਰੂਰ ਦੇ ਹਲਕੇ ਦੇ ਵਿੱਚ ਜਿਹੜੇ ਮਲੇਰਕੋਟਲਾ ਪੈਂਦਾ, ਉੱਥੇ ਦੇ ਐਮਸੀ ਨੇ ਉਹ ਹੁਣ ਆਮ ਆਦਮੀ ਪਾਰਟੀ ਵੀ ਸ਼ਾਮਲ ਹੋ ਗਏ ਨੇ ਜੀ।
ਉਹਨਾਂ ਦਾ ਸਾਬਕਾ ਮੰਤਰੀ ਨੇ ਇਹ ਨੁਸਰਤ ਅਲੀ ਖਾਂ ਬੱਗਾ, ਪਹਿਲਾਂ ਵੀ ਇਹ ਖੱਬੇ ਸੱਜੇ ਹੋਏ ਨੇ। ਇਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਨੇੜਲਿਆਂ ਚੋਂ ਦੱਸੇ ਜਾਂਦੇ ਸੀ ਕਿਸੇ ਵੇਲੇ। ਉਹਨਾਂ ਦੇ ਨਾਲ ਕੁਝ ਹੋਰ ਮੋਹਤਬਰ, ਜਿਵੇਂ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਰੁੱਤ ਦਲ ਬਦਲੀਆਂ ਦੀ ਆਈ ਹੋਈ ਹੈ, ਤੇ ਇਹ ਜਿਹੜੇ ਨੁਸਰਤ ਅਲੀ ਬੱਗਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ, ਕਿਉਂਕਿ ਮਲੇਰਕੋਟਲਾ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਅਤੇ ਸਾਡੇ ਮੁੱਖ ਮੰਤਰੀ ਵੀ ਉੱਥੋਂ ਦੇ ਹੀ ਨੇ। ਉਹਨਾਂ ਨੇ ਬੱਗਾ ਸਾਹਿਬ ਨੂੰ ਆਮ ਆਦਮੀ ਪਾਰਟੀ 'ਚ ਜੁਆਇਨ ਕਰਾ ਲਿਆ। ਹੁਣ ਇਹ ਆਮ ਆਦਮੀ ਪਾਰਟੀ ਤਾਂ ਕੋਈ ਰਹੀ ਨਹੀਂ ਜਿਹੜੀ ਕੱਟੜ ਇਮਾਨਦਾਰ ਤੇ ਇੱਕ ਨਿਵੇਕਲਾ ਕੰਮ ਕਰਨ ਆਈ ਸੀ। ਇਹ ਵੀ ਜਿਹੜਾ ਆਉਂਦਾ ਸਭ ਨੂੰ ਲਿਆ ਲਿਆ ਕੇ ਉੱਥੇ ਵਾਸ਼ਿੰਗ ਪਾਊਡਰ ਪਾ ਪਾ ਕੇ ਨਵਾਈ ਜਾਂਦੇ ਆ ਤੇ ਇਹਨਾਂ ਕੋਲ ਆ ਕੇ ਉਹ ਵੀ ਪਾਕ ਪਵਿੱਤਰ ਹੋ ਜਾਂਦੇ ਆ। ਸੋ ਅਕਾਲੀ ਦਲ ਨੂੰ ਇੱਥੇ ਝਟਕਾ ਲੱਗਿਆ ਜੀ ਕਹਿੰਦੇ। ਇਸੇ ਤਰ੍ਹਾਂ ਪੀਏਸੀ ਮੈਂਬਰ ਨੇ ਰਜਿੰਦਰ ਦਾਸ ਰਿੰਕੂ, ਇਹ ਵੀ ਸ਼ਾਮਲ ਹੋ ਗਏ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਥੋੜਾ ਜਿਹਾ ਜ਼ਿਆਦਾ ਸਾਰੇ ਪਾਸੇ ਝਟਕਾ ਲੱਗ ਰਿਹਾ ਹੈ। ਸੋ ਇਹ ਜਿਹੜੇ ਆਗੂ ਆਮ ਆਦਮੀ ਪਾਰਟੀ ਵਿੱਚ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਆਪਣੇ ਗਲ ਦੇ ਵਿੱਚੋਂ ਝਾੜੂ ਵਾਲਾ ਨਿਸ਼ਾਨ ਪਵਾ ਲਿਆ ਤੇ ਹੁਣ ਇਹ ਅੱਜ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਗਏ ਆ। ਕਿੰਨਾ ਕੁ ਚਿਰ ਰਹਿੰਦੇ ਆ ਸਾਰੇ ਇੱਕ ਥਾਂ ਤੇ, ਸਮਾਂ ਦੱਸੇਗਾ
ਜੀ। ਸੋ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਜਿੱਥੇ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਨੇ ਪੂਰੇ ਪੰਜਾਬ ਦੇ ਵਿੱਚ, ਉੱਥੇ ਲੁਧਿਆਣਾ ਦੇ ਇੱਕ ਪ੍ਰਾਈਵੇਟ ਸਕੂਲ ਖੁੱਲ੍ਹੇ ਸੀ ਤੇ ਡੀਸੀ ਕੋਲ ਮਾਪਿਆਂ ਨੇ ਸ਼ਿਕਾਇਤ ਕੀਤੀ ਹੈ ਤੇ ਡੀਸੀ ਵੱਲੋਂ ਨੋਟਿਸ ਲਿਆ ਗਿਆ ਜੀ।
ਦੇਖੋ, ਪੰਜਾਬ ਸਰਕਾਰ ਨੇ ਗਰਮੀ ਦੇ ਮੌਸਮ ਨੂੰ ਦੇਖਦਿਆਂ ਸਕੂਲਾਂ ਦੀਆਂ ਛੁੱਟੀਆਂ ਐਡਵਾਂਸ ਕਰਤੀਆਂ, ਅਗਾਊਂ ਕਰਤੀਆਂ। ਹਾਲਾਂਕਿ ਸਵਾਲ ਇਹ ਵੀ ਉੱਠਦਾ ਹੈ ਕਿ ਅਧਿਆਪਕ ਬੱਚਿਆਂ ਨੂੰ ਸਕੂਲਾਂ ਦਾ ਕੰਮ ਵੀ ਨਹੀਂ ਦੇ ਸਕੇ, ਕਿਉਂਕਿ ਸਮੇਂ ਤੋਂ ਕਿਸੇ ਨੂੰ ਨਹੀਂ ਸੀ ਪਤਾ। ਆਮ ਤੌਰ ਤੇ ਜੂਨ ਇੱਕ ਜੂਨ ਤੋਂ ਛੁੱਟੀਆਂ ਹੁੰਦੀਆਂ ਨੇ ਤੀਹ ਜੂਨ ਤੱਕ, ਕਿਸੇ ਵੇਲੇ ਇਹ ਪੰਤਾਲੀ ਦਿਨ ਦੀਆਂ ਹੁੰਦੀਆਂ ਸੀ। ਇਸ ਕਰਕੇ ਲੁਧਿਆਣੇ ਦੇ ਵਿੱਚ ਕੁਝ ਪ੍ਰਾਈਵੇਟ ਸਕੂਲ ਕਹਿੰਦੇ ਕੌਣ ਪੁੱਛਦਾ, ਉਹਨਾਂ ਨੂੰ ਕੋਈ ਬੱਚਿਆਂ ਨਾਲ ਮੋਹ ਥੋੜੀ ਹੈ, ਉਹਨਾਂ ਨੂੰ ਆਪਣੇ ਪੈਸਿਆਂ ਨਾਲ ਵਾਹ ਵਾਸਤਾ ਹੈ। ਉਹਨਾਂ ਨੇ ਫਿਰ ਇਸ ਤਰੀਕੇ ਦੇ ਨਾਲ ਛੁੱਟੀਆਂ ਨਹੀਂ ਕੀਤੀਆਂ, ਸਕੂਲ ਲਾਏ ਹੋਏ ਸੀ। ਕੁਝ ਮਾਪਿਆਂ ਨੇ ਡਿਪਟੀ ਕਮਿਸ਼ਨਰ ਮੈਡਮ ਕੋਲ ਸ਼ਿਕਾਇਤ ਕੀਤੀ, ਕਿਉਂਕਿ ਸਰਕਾਰ ਮੁੱਖ ਮੰਤਰੀ ਕਹਿ ਚੁੱਕੇ ਸੀ ਜੇ ਸਕੂਲ ਲੱਗੇ ਹੋਏ ਨਜ਼ਰ ਆਏ ਤਾਂ ਕਾਰਵਾਈ ਹੋਵੇਗੀ। ਇਹਨਾਂ ਸਾਰੇ ਸਕੂਲਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ। ਔਰ ਬਹੁਤ ਸਾਰੇ ਮਾਪਿਆਂ ਦੀ ਤਾਂ ਮੰਗ ਇਹ ਹੈ ਇਹਨਾਂ ਦੀ ਮਾਨਤਾ ਰੱਦ ਕੀਤੀ ਜਾਵੇ।
ਜੀ। ਸੋ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਉਹਨਾਂ ਨੂੰ ਸ਼ਾਮਲ ਰਵਨੀਤ ਬਿੱਟੂ ਵੱਲੋਂ ਕਰਾਇਆ ਗਿਆ ਜੀ।
ਦੇਖੋ, ਬਿੱਟੂ ਵੀ ਪਹਿਲਾਂ ਉੱਥੇ ਰਿਹਾ। ਇਹ ਮਹਿਲਾ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ਾ ਕਪੂਰ, ਇਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ ਕੁਝ ਦਿਨ ਪਹਿਲਾਂ, ਤੇ ਅੱਜ ਸੁਮਨ ਰਾਣੀ ਜਨਰਲ ਸੈਕਟਰੀ ਹੈ ਪੰਜਾਬ ਮਹਿਲਾ ਕਾਂਗਰਸ, ਇਹ ਛੱਡ ਕੇ ਭਾਜਪਾ ਸ਼ਾਮਲ ਹੋ ਗਏ, ਬਿੱਟੂ ਸਾਹਿਬ ਨੇ ਕਰਾ ਲਿਆ। ਉਹ ਕਹਿੰਦੇ ਸੈਂਤੀ ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ। ਉੱਥੇ ਜਿਹੜਾ ਪ੍ਰਧਾਨ ਸੰਜੇ ਤਲਵਾੜ, ਉਹਦੀਆਂ ਅਸੀਂ ਨੀਤੀਆਂ ਤੋਂ ਕਾਫੀ ਔਖੇ ਸੀ। ਅਸੀਂ ਤਾਂ ਬੜੇ ਭਰੇ ਮਨ ਨਾਲ ਪਾਰਟੀ ਛੱਡ ਰਹੇ ਹਾਂ। ਮੈਂ ਤਾਂ ਅਕਸਰ ਇਹ ਗੱਲ ਕਹਿੰਦਾ ਕਿ ਅੱਜ ਕੱਲ੍ਹ ਪਾਰਟੀਆਂ ਹੋ ਗਈਆਂ ਬੌਣੀਆਂ, ਇਹ ਆਗੂ ਵੱਡੇ ਹੋ ਗਏ ਨੇ, ਇਸੇ ਕਰਕੇ ਲਗਾਤਾਰ ਪਤਾ ਹੀ ਨਹੀਂ ਲੱਗਦਾ ਕੌਣ ਸਵੇਰੇ ਕਿਹੜੀ ਪਾਰਟੀ ਜਾਂ ਸ਼ਾਮ ਨੂੰ ਕਿਹਦੇ 'ਚ ਹੈ। ਘਰਦਿਆਂ ਨੂੰ ਨਹੀਂ ਪਤਾ ਹੁੰਦਾ ਵੀ ਗਿਆ ਕਿਹੜੀ ਪਾਰਟੀ ਵੱਲੋਂ ਸੀ ਤੇ ਸ਼ਾਮ ਨੂੰ ਆਊਗਾ ਕਿਹੜੀ ਪਾਰਟੀ ਵੱਲੋਂ। ਇਹ ਅਜੇ ਇੱਕ ਤਰੀਕ ਤੱਕ ਇਸ ਤਰ੍ਹਾਂ ਦਾ ਆਉਣ ਜਾਣ ਜਾਰੀ ਰਹੇਗਾ।
ਜੀ। ਸੋ ਜਿੱਥੇ ਸੱਟੇ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਇੱਕ ਹੋਟਲ ਦੇ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਸੱਟੇ ਵਾਲਿਆਂ ਨੂੰ ਫੜਿਆ ਗਿਆ ਢਿੱਲੋਂ ਸਾਹਿਬ।
ਬਿਲਕੁਲ, ਇਹ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਤਬਦੀਲ ਹੋਏ ਨੇ ਨਾਲ ਦੀ ਹੋਣੇ। ਸੋ ਲੁਧਿਆਣਾ ਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਤਬਦੀਲ ਕੀਤੇ ਆ ਚੋਣ ਕਮਿਸ਼ਨ ਨੇ। ਅੱਜ ਨਵੇਂ ਕਮਿਸ਼ਨਰ ਨੇ ਉੱਥੇ ਅਹੁਦਾ ਸੰਭਾਲਿਆ ਤੇ ਜਿਹੜੀ ਜੰਗਾਲੀ ਹੋਈ ਪੁਲਿਸ ਸੀ, ਕਹਿੰਦੇ ਉਹ ਬੜੀ ਹਰਕਤ ਚ ਆਈ ਕਿ ਨਵੇਂ ਕਮਿਸ਼ਨਰ ਸਾਹਿਬ ਨੂੰ ਕੰਮ ਕਰਕੇ ਦਿਖਾਈਏ। ਪਤਾ ਲੱਗਿਆ ਕਿ ਉੱਥੇ ਘੰਟਾ ਘਰ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਮਸ਼ਹੂਰ ਹੋਟਲ 'ਚ ਛਾਪਾ ਮਾਰਿਆ। ਇੱਕ ਕਮਰੇ 'ਚੋਂ ਸੱਟਾ ਅਤੇ ਜੂਆ ਖੇਡਦੇ ਨੌਂ ਵਿਅਕਤੀ ਗ੍ਰਿਫਤਾਰ ਕਰ ਲਏ। ਉਹਨਾਂ ਕੋਲੋਂ ਲੱਖਾਂ ਦੀ ਨਕਦੀ ਬਰਾਮਦ ਕੀਤੀ ਹੈ ਤੇ ਇਸ ਸਬੰਧ ਦੇ ਵਿੱਚ ਡਿਵੀਜ਼ਨ ਨੰਬਰ ਇੱਕ ਚੌੜਾ ਬਾਜ਼ਾਰ ਦੀ ਪੁਲਿਸ ਨੇ ਇਸ ਹੋਟਲ ਦੇ ਕਮਰਾ ਨੰਬਰ ਤਿੰਨ ਸੌ ਛੇ ਤੇ ਉੱਥੇ ਛਾਪਾ ਮਾਰਿਆ, ਜਿੱਥੋਂ ਹਫੜਾ ਦਫੜੀ ਬੜੀ ਪਈ ਅਤੇ ਪਤਾ ਲੱਗਿਆ ਕਿ ਦੋ ਤਿੰਨ ਚੰਗੇ ਸਿਆਸਤਦਾਨ ਨਾਲ ਜੁੜੇ ਹੋਏ ਲੋਕ ਨੇ ਔਰ ਪੁਲਿਸ ਨੇ ਫੋਨ ਵੀ ਸ਼ੁਰੂ ਹੋ ਗਏ। ਇਸ ਸੰਬੰਧ ਦੇ ਵਿੱਚ ਐਸਐਚਓ ਜਿਹੜੇ ਉੱਥੋਂ ਦੇ, ਉਹ ਮਨਿੰਦਰ ਕੌਰ ਔਰਤ ਅਧਿਕਾਰੀ ਨੇ, ਉਹਨਾਂ ਨੇ ਦੱਸਿਆ ਕਿ ਇੱਕ ਲੱਖ ਚਾਰ ਹਜ਼ਾਰ ਰੁਪਏ ਦੀ ਕਰੰਸੀ ਬਰਾਮਦ ਕੀਤੀ ਅਤੇ ਇਹਨਾਂ ਖਿਲਾਫ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜੀ। ਜਿੱਥੇ ਢਿੱਲੋਂ ਸਾਹਿਬ ਹੁਣ ਅਪਡੇਟ ਸਾਹਮਣੇ ਆਈ ਹੈ, ਜਿੱਥੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਉੱਥੇ ਕੈਪਟਨ ਅਮਰਿੰਦਰ ਸਿੰਘ ਦੇ ਬੇਟੇ ਨੇ ਰਣਿੰਦਰ ਸਿੰਘ ਟਿੱਕੂ ਵੱਲੋਂ ਕਿਹਾ ਗਿਆ ਕਿ ਵਿਰੋਧ ਨਾਲ ਕੋਈ ਫਰਕ ਨਹੀਂ ਪੈਂਦਾ, ਪਟਿਆਲੇ ਦੇ ਲੋਕਾਂ ਨਾਲ ਸਾਡੀ ਸਹਿਮਤੀ ਹੈ, ਸਾਡਾ ਇਹਨਾਂ ਨਾਲ ਸਾਂਝ ਹੈ ਜੀ ਪੁਰਾਣੀ।
ਚਲੋ, ਰਣਿੰਦਰ ਸਿੰਘ ਟਿੱਕੂ ਨੇ ਜੇ ਕਿਹਾ ਕਿ ਵਿਰੋਧ ਨਾਲ ਫਰਕ ਨਹੀਂ ਪੈਣਾ, ਇਹ ਤਾਂ ਦੱਸੂਗੀ ਚਾਰ ਤਰੀਕ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੈਪਟਨ ਅਮਰਿੰਦਰ ਸਿੰਘ ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਹੈ ਔਰ ਉਹ ਕਿਸਾਨੀ ਮੰਗਾਂ ਦੇ ਉੱਤੇ ਅੜਦੇ ਵੀ ਰਹੇ ਹੈ, ਉਹਨਾਂ ਦਾ ਪੁਰਾਣਾ ਸੁਭਾਅ ਆ। ਅੱਜ ਕੱਲ੍ਹ ਢਿੱਲੇ ਚੱਲ ਰਹੇ ਆ, ਥੋੜੇ ਪਿੱਛੇ ਦਾਖਲ ਵੀ ਸੀ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਕਰਵਟ ਊਠ ਬਹਿੰਦਾ। ਪ੍ਰਧਾਨ ਮੰਤਰੀ ਸਾਹਿਬ ਹੱਲਾਸ਼ੇਰੀ ਦੇਣ ਵਾਸਤੇ ਆਏ ਹੋਏ ਹੈ, ਸੋ ਉਹਨਾਂ ਦੀ ਫੇਰੀ ਦਾ ਚੋਣਾਂ ਦੇ ਉੱਤੇ ਕਿੰਨਾ ਅਸਰ ਪੈਂਦਾ, ਇਹ ਇੱਕ ਜੂਨ ਦੱਸੇਗਾ ਤੇ ਨਤੀਜਾ ਅਸੀਂ ਚਾਰ ਜੂਨ ਨੂੰ ਦੇਖਾਂਗੇ।
ਜੀ। ਸੋ ਮਾਲੀਵਾਲ ਵੱਲੋਂ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਮੇਰਾ ਅਕਸ ਖਰਾਬ ਕਰਨ ਤੇ ਲੱਗੀ ਹੋਈ ਹੈ ਜੀ।
ਦੇਖੋ, ਇਸ ਵੇਲੇ ਬਹੁਤ ਲੰਬੇ ਸਮੇਂ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਚੁੱਪੀ ਤੋੜੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਵਾਤੀ ਮਾਲੀਵਾਲ ਦੇ ਮਾਮਲੇ ਵਿੱਚ ਇੱਕ ਵਿਸ਼ੇਸ਼ ਜਾਂਚ ਟੀਮ, ਜਿਹਨੂੰ ਸਿੱਟ ਕਹਿੰਦੇ ਹੈ, ਉਹ ਬਣੀ ਹੋਈ ਹੈ। ਇਹ ਜਿਹੜੀ ਸਿੱਟ ਹੈ, ਇਹ ਵੱਖ-ਵੱਖ ਕਿਸੇ ਡੀਸੀਪੀ ਦੀ ਅਗਵਾਈ 'ਚ ਬਣੀ ਹੈ ਤੇ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਨਿਰਪੱਖਤਾ ਨਾਲ ਜਾਂਚ ਹੋਵੇ, ਕੱਲਾ ਕੱਲਾ ਦੱਸੀ ਜਾਵੇ। ਵਿਰੋਧੀ ਧਿਰ ਸਵਾਲ ਇਹ ਚੁੱਕਦੇ ਨੇ ਕਿ ਕੇਜਰੀਵਾਲ ਸਾਹਿਬ, ਤੁਹਾਡੇ ਘਰ ਦੀ ਫੁਟੇਜ ਕਿਵੇਂ ਗਾਇਬ ਹੋ ਗਈ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਤੁਹਾਡੀ ਫੁਟੇਜ ਹੁਣ ਕਿੱਧਰ ਗਈ, ਕੈਮਰੇ ਕਿੱਧਰ ਗਏ? ਇਹ ਸਵਾਲ ਉੱਪਰ ਮਾਲੀਵਾਲ ਨੇ ਕਿਹਾ ਕਿ ਕਿਸੇ ਵੀ ਕਿਸਮ ਦਾ ਮਾਲੀਵਾਲ ਕਿਸੇ ਵੀ ਕਿਸਮ ਦਾ ਜਿਹੜਾ ਹੈਗਾ, ਸਾਰੇ ਪਾਰਟੀ ਦੇ ਬੰਦੇ ਮੇਰੇ ਅਕਸ ਖਰਾਬ ਕਰਨ ਲੱਗੇ ਪਏ ਨੇ, ਪਰ ਮੈਂ ਫਿਰ ਵੀ ਇਹਨਾਂ ਦੇ ਨਾਲ ਲੜਾਈ ਲੜਾਂਗੀ ਕਿਉਂਕਿ ਸੱਚਾਈ ਦੀ ਹਮੇਸ਼ਾ ਜਿੱਤ ਹੋਇਆ ਕਰਦੀ ਹੈ।
ਜੀ। ਸੋ ਜਿੱਥੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਵੱਡੇ ਐਲਾਨ ਕੀਤੇ ਗਏ ਸੀ, ਉੱਥੇ ਹੀ ਪੰਜਾਬੀ ਮਾਂ ਬੋਲੀ ਵੀ ਹੁਣ ਵਿਸਾਰ ਦਿੱਤੀ ਗਈ ਹੈ ਜੀ।
ਦੇਖੋ, ਸੂਬਾ ਬਣਾਇਆ ਪੰਜਾਬੀ ਦੇ ਨਾਂ ਤੇ, ਕਬੂਲਿਆ ਸੂਬੀ। ਦਾਅਵੇ ਬਹੁਤ ਵੱਡੇ ਵੱਡੇ ਕੀਤੇ ਗਏ ਕਿ ਅਸੀਂ ਪੰਜਾਬੀ ਲਈ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਫਲਾਨਾ ਕਰ ਦਿਆਂਗੇ। ਆ ਮੌਜੂਦਾ ਸਰਕਾਰ ਨੇ ਵੀ ਬੜਾ ਕਿਹਾ ਸੀ, ਅਸੀਂ ਤਾਂ ਪੰਜਾਬੀ ਨੂੰ ਪਟਰਾਣੀ ਬਣਾ ਦਿਆਂਗੇ। ਇੱਕੀ ਫਰਵਰੀ ਦੋ ਹਜ਼ਾਰ ਬਾਈ ਨੂੰ ਐਸ ਸਰਕਾਰ ਨੇ ਇੱਕ ਨੋਟਿਸ ਜਾਰੀ ਕੀਤਾ ਸੀ ਕਿ ਬੋਰਡ ਪੰਜਾਬੀ 'ਚ ਕਰੋ। ਇੱਕੀ ਨਵੰਬਰ ਦੋ ਹਜ਼ਾਰ ਤੇਈ ਤੱਕ ਵਾਧਾ ਕਰਤਾ ਸੀ ਇਹਦੇ ਵਿੱਚ। ਆ ਜਿੰਨੀਆਂ ਬਦਲੀਆਂ ਹੋ ਰਹੀਆਂ ਨੇ, ਸਾਰੀਆਂ ਅੰਗਰੇਜ਼ੀ ਦੇ ਵਿੱਚ ਹੁੰਦੀਆਂ ਨੇ। ਪੰਜਾਬੀ ਕਿਵੇਂ ਲਾਗੂ ਹੁੰਦੀ ਹੈ? ਜਿੱਧਰ ਨੂੰ ਜਾਣੀ ਹੈ, ਜਿੱਥੋਂ ਜਾਣੀ ਆ, ਉਨੀ ਪੰਜਾਬੀ 'ਚ, ਬਾਕੀ ਸਾਰੀ ਅੰਗਰੇਜ਼ੀ 'ਚ। ਫਿਰ ਕਾਹਦੇ ਵਾਸਤੇ ਤੁਸੀਂ ਜੇ ਇਸ ਪੰਜਾਬੀ ਮਾਂ ਬੋਲੀ ਜਿਹੜੀ ਗੁਰੂਆਂ ਦੇ ਘਰ ਚੋਂ ਆਈ, ਕਦੇ ਕਦੇ ਯਾਦ ਆਉਂਦੀ ਹੈ ਗੁਰਦਾਸ ਮਾਨ ਸਾਹਿਬ ਦੀਆਂ ਉਹ ਸਤਰਾਂ, ਪੰਜਾਬੀ ਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀਏ ਕਾਫੀਏ ਨੀ, ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਜਦੋਂ ਉਹ ਗੱਲਾਂ ਚੇਤੇ ਆਉਂਦੀਆਂ ਨੇ ਤੇ ਫਿਰ ਬੜਾ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਦੂੰ ਤਾਂ ਜਿਹੜੀ ਆ ਸੂਬਾ ਦੀ ਥਾਂ ਤੁਸੀਂ ਸੂਬੀ ਬਣਾ ਲਈ, ਨਾ ਹੀ ਬਣਾਉਂਦੇ।
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।